ਸਿੰਖ ਨੇ ਸੀ ਪ੍ਰੈਜ਼ੀਡੈਂਟ ਅਮਰਸਰ ਬਾਵਾ ਸਰ ਅਮਰਜੀਤ ਸਰ ਇਲਾਕੇ ਵਿੱਚ ਸਰੀਆਮ ਸਰ ਕੋ ਉਨਿਆਚਾਰਦੀ ਹੈ ਵਕੀਲ ਜੋ ਲੋਕਾਂ ਨੂੰ ਇਨਸਾਫ ਦਵਾਉਂਦਾ ਉਹ ਵੀ ਸੁਰੱਖਿਤ ਨਹੀਂ ਕੋਡੀਆਂ ਚੱਲਦੀ ਹੈ ਬਿਤੇ ਦੇ ਸਰ ਮੌਤ ਨੂੰ ਵੀ ਤੁਹਾਡੇ ਸਾਹਮਣੇ ਕੀ ਬੰਦੇ ਲੱਗਦਾ ਹੈ ਕੋ ਇਹ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਆਪਣੀ ਇਤਰਾਸਤੀ ਹੈਗੀ ਹੈ ਪੰਜਾਬ ਦੀ ਵੀ ਇਟ ਇਜ਼ ਨਾਟ ਬੀ ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈਗਾ ਜੇ ਤੁਸੀਂ ਨਿੱਕੇ ਤੋਂ ਨਿੱਕੇ ਲੈ ਕੇ ਇਹ ਤਗੜੇ ਤਗੜੇ ਦੀ ਬੰਦੀ ਗੱਲ ਕਰ ਲੋ ਜੇ ਕੋਈ ਆਪਾਂ ਮੋਬਾਈਲ ਵਾਲਾ ਜੇ ਉਹਦਾ ਕੰਮ ਚੱਲ ਜਾਂਦਾ ਉਹਨੂੰ ਰੈਂਸਮ ਕਾਲ ਆਈ ਦੀ ਉਹਦੇ ਗੋਲੀਆਂ ਚਲਾ ਦਿੰਦੇ ਕੋਨ ਤੇ ਇਥੋਂ ਤੱਕ ਇਹਨਾਂ ਦੇ ਹੌਸਲੇ ਵੱਧ ਗਏ ਨੇ, ਬੁਲੰਦ ਹੋ ਗਏ ਨੇ ਵੀ ਵਕੀਲ ਜਿਹੜੇ ਜਿਨ੍ਹਾਂ ਨੂੰ ਲੋਕੀ ਆਣ ਕੇ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਵੀ ਸਾਨੂੰ ਜਸਟਿਸ ਲੈ ਕੇ ਦਿਓ ਉਹਨਾਂ ਦੇ ਵੀ ਗੱਲ ਪੈਣ ਲੱਪੇ ਨੇ। ਜਿਹੜੇ ਵਕੀਲ ਨੇ ਤੁਹਾਨੂੰ ਉੱਥੋਂ ਜਸਟਿਸ ਲੈ ਕੇ ਦੇਣਾ ਹੈ, ਤੁਸੀਂ ਉਹਨਾਂ 'ਚ ਪੰਗਾ ਖੜਾ ਕਰ ਲੋਗੇ ਤੇ ਫਿਰ ਏਦਾਂ ਸਮਾਜ ਕਿੱਦਾਂ ਚੱਲੇਗਾ? ਜੇ ਵਕੀਲ ਹੀ ਸੇਫ ਨਹੀਂ ਹੈਗਾ ਤੇ ਆਮ ਬੰਦੇ ਦੀ ਕੀ ਹਾਲਤ ਹੋਏਗੀ ਪੰਜਾਬ ਦੇ ਵਿੱਚ? ਸਰ ਪੁਲਿਸ ਦਾ ਕੀ ਸਰਵੋਤਰੀ ਵਿਵੇਕ? ਜੋ ਹਾਲਾਂਕਿ ਪੁਲਿਸ ਲੋਕ ਬੰਦੇ ਫੜ ਲੈਂਦੇ ਨੇ ਜਿਹਨਾਂ ਨੂੰ ਪੁਲਿਸ ਦਾ ਰੋਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਲਾਅ ਐਂਡ ਆ ਪੁਲਿਸ ਕਹਿੰਦੀ ਹੈ ਵੀ ਅਸੀਂ ਕੰਟਰੋਲ ਕਰ ਲਾਂਗੇ ਪਰ ਹੁੰਦਾ ਨਹੀਂ ਪਿਆ ਪੁਲਿਸ ਹਰ ਇੱਕ ਕੇਸ ਜਿਹੜਾ ਰਜਿਸਟਰਡ ਹੁੰਦਾ ਉਹਦੇ ਵਿੱਚ ਆਸ਼ਵਾਸ਼ਣ ਹੁੰਦੇ ਨੇ ਟਾਈਮ ਅਗੇਨ ਆਸ਼ਵਾਸ਼ਣ ਹੁੰਦੇ ਨੇ ਪਰ ਗੱਲ ਫਿਰ ਉੱਥੇ ਦੀ ਉੱਥੇ ਖੜੀ ਰਹਿ ਜਾਂਦੀ ਹੈ ਅੱਜ ਪਰਦੇਸ਼ਨ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ ਅੱਜ ਪਰਦੇਸ਼ਨ ਦੀ ਸਾਡੇ ਜਿਹੜੇ ਵਕੀਲ ਸਾਹਿਬ ਵੀ ਉਹਨਾਂ ਨੂੰ 21 ਤਰੀਕ ਨੂੰ ਬੁਲੇਟ ਸ਼ਾਟ ਫਾਇਰ ਹੋਇਆ ਸੀ ਜਿਨ੍ਹਾਂ ਨੇ ਕਾਫੀ ਕਾਫੀ ਸਮਾਂ ਉਹਨਾਂ ਨੇ ਅੰਮ੍ਰਿਤਪਾਲ ਹਸਪੀਟਲ ਆਪਣੀ ਇੰਜਰੀਜ਼ ਨਾਲ ਉਹਨਾਂ ਨੇ ਲੜਾਈ ਕੀਤੀ ਪਰ ਅਲਟੀਮੇਟਲੀ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਹੈ ਤੇ ਅੱਜ ਸਾਡੇ ਨੂੰ ਸਟੇਟ ਕਾਲ ਲੱਗੀ ਹੈ ਸਾਰੀਆਂ ਸਟੇਟ ਦੀਆਂ 12 ਸਾਡੇ ਨਾਲ ਇਨਵੋਲ ਹੋਈਆਂ ਨੇ इमोਸ਼ਨਸ ਬੜੇ ਹਾਈ ਹੈਗੇ ਨੇ ਸਾਰੇ ਬਾਰ ਦੇ ਪ੍ਰੈਜ਼ੀਡੈਂਟ ਅਕ੍ਰੋਸ ਪੰਜਾਬ ਮੇਰੀ ਸਾਰਿਆਂ ਨਾਲ ਗੱਲ ਹੋਈ ਆ ਸਟੇਟ ਕਾਲ ਦਿੱਤੀ ਹੈ ਧਰਨਾ ਲਗਾਇਆ ਹੈ ਉਸ ਤੋਂ ਬਾਅਦ ਹੋਣੀ ਹੈ ਫਿਊਚਰ ਜਿਹੜਾ ਕੋਰਸ ਆਫ ਐਕਸ਼ਨ ਆਪਣੀ ਐਗਜ਼ੀਕਟਿਵ ਦੀ ਮੀਟਿੰਗ ਡਿਸਾਈਡ ਕਰਕੇ ਕਰਾਂਗੇ ਵੀ ਕੀ ਕਰਨਾ ਸਰ ਕੋਈ ਪੰਜਾਬ ਸਰਕਾਰ ਨਾਲ ਕੋਈ ਵਾਰਤਾ ਲਾ ਹੋਇਆ ਇਸ ਬਾਰੇ ਪੰਜਾਬ ਸਰਕਾਰ ਨਾਲ ਵਾਰਤਾ ਲਾ ਨਹੀਂ ਆਇਆ ਉਹਨਾਂ ਸੰਸਕਾਰ ਦਿੱਤੀ ਈਟੀਓ ਸਾਹਿਬ ਆਏ ਹੈ ਇਰਪੈਨਸੀ ਈਟੀਓ ਜਿਹੜੇ ਇਹਨਾਂ ਦੇ ਕੈਬਨਿਟ ਮੰਤਰੀ ਹੈਗੇ ਨੇ ਉਹਨਾਂ ਨੇ ਵੀ ਅਸ਼ੋਰੈਂਸ ਦਿੱਤੀ ਸੀ ਪਰਿਵਾਰ ਨੂੰ ਵੀ ਪੁਲਿਸ ਵਾਲਿਆਂ ਨੇ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਜਲਦ ਤੋਂ ਜਲਦ ਮੁੱਲਜਮ ਫੜੇ ਜਾਣਗੇ ਪਰ ਹਜੇ ਤੱਕ ਤਿੰਨ ਫੜੇ ਨੇ ਇਹਨਾਂ ਨੇ ਪੰਜ ਕੋ ਉਹਨਾਂ ਨੇ ਵੈਪਨ ਨਾਲ ਉਹਨਾਂ ਨੂੰ ਰਿਕਵਰ ਕੀਤੀ ਨੇ ਪਰ ਜਿਹੜਾ ਕਿਨਪਿੰਨ ਮੇਨ ਹੈਗਾ ਨਾ ਜਿਹੜਾ ਕਿਨਪਿੰਨ ਹੈਗਾ ਵਾ ਜਿਨੇ ਜਿਹਦੇ ਕਹਿਣ ਤੇ ਸਾਰਾ ਕੁਝ ਹੋਇਆ ਵਾ ਉਹ ਅਭੀ ਉਹ ਹਜੇ ਤੱਕ ਨਹੀਂ ਫੜਿਆ ਗਿਆ ਸਰ ਮੁੱਖ ਮੰਗ ਕੀ ਹੈ ਮੁੱਖ ਮੰਗ ਵੇਖੋ ਸਾਡੀ ਪਹਿਲੀ ਤੇ ਸੀਐਮ ਸਾਹਿਬ ਕੋਈ ਹੈਗੀ ਆ ਵੀ ਲਾਅ ਐਂਡ ਆਰਡਰ ਤੇ ਕਿਉਂਕਿ ਹੋਮ ਡਿਪਾਰਟਮੈਂਟ ਸੀਐਮ ਸਾਹਿਬ ਕੋ ਆ ਉਹਨਾਂ ਕੋਈ ਮੰਗ ਹੈਗੀ ਵੀ ਲਾਅ ਐ ਟੋਟਾ ਸਾਡੇ ਪੰਜਾਬ ਦੇ ਵਿੱਚ ਆਈ ਥਿੰਕ 50 ਤੋਂ 60 ਹਜ਼ਾਰ ਵਕੀਲ ਭਾਈਚਾਰਾ ਹੋਣਾ ਵਾ ਉਹਨਾਂ ਦੇ ਨਾਲ ਜਿਹੜੇ ਮੁੰਚੀ ਸਾਹਿਬਾਨ ਉਹਨਾਂ ਦੇ ਪਰਿਵਾਰ ਜੁੜੇ ਨੇ ਪਰ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੋਈ ਨਖੇਦੀ ਨਹੀਂ ਕੀਤੀ ਕਿ ਵੀ ਇੱਡਾ ਤਗੜਾ ਇਨਸੀਡੈਂਟ ਹੋ ਗਿਆ ਵਾ ਦੂਜੀ ਗੱਲ ਹੈ ਕੀ ਆ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਵੀ ਤੁਹਾਡਾ ਗ੍ਰੇਸ਼ੀਆ ਜਿਹੜਾ ਸੀਐਮ ਰੀਲੀਫ ਫੰਡ ਹੁੰਦਾ ਵਾ ਉਹਦੇ ਵਿੱਚ ਇਮੀਡੀਏਟਲੀ ਕਿਉਂਕਿ ਇਹ ਬੜੇ ਗਰੀਬ ਪਰਿਵਾਰ ਦਾ ਮੁੰਡਾ ਹੈ ਇਹਨੇ ਕੋਸ਼ਿਸ਼ ਸਮੇਂ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਖੜਾ ਕਰ ਲਿਆ ਇਹ ਬੋਲ ਦਿੱਤਾ ਪਰ ਜਿਹੜਾ ਵਕੀਲ ਆ ਨਾ ਉਹਦੀ ਜਿਹੜੀ ਸੋਰਸ ਆਫ ਇਨਕਮ ਸਿਰਫ ਉਹਦੇ ਉਹਦੇ ਉੱਤੇ ਡਿਪੈਂਡੈਂਟ ਹੈਗੀ ਹੈ ਸਾਰੀ ਫੈਮਿਲੀ ਸਾਰਾ ਪਰਿਵਾਰ ਉੱਤੇ ਡਿਪੈਂਡੈਂਟ ਹੁੰਦਾ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ 20 ਲੱਖ ਰੁਪਇਆ ਕਟੋ-ਕਟ ਆਪਣੇ ਸੀਐਮ ਲੀਫ ਫੰਡ ਤੋਂ ਇਹਨਾਂ ਦੇ ਪਰਿਵਾਰ ਨੂੰ ਰੀਲੀਜ਼ ਕਰਨ ਤਾਂ ਜੋ ਉਹਨਾਂ ਨੂੰ ਥੋੜੀ-ਬਹੁਤੀ ਆਰਥਿਕ ਮਦਦ ਵੀ ਦਿੱਤੀ ਜਾ ਸਕੇ ਦੂਜੀ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਤੁਹਾਡੇ মিডিਆ ਰਹੀਂ ਵੀ ਜਿਹੜਾ ਸਾਡਾ ਲਾਅਰ ਪ੍ਰੋਟੈਕਸ਼ਨ ਬਿਲ ਲਗਾਵਾ ਕੋਸ਼ਿਸ਼ ਸਟੇਟs ਹੈ ਜਿਹਨਾਂ ਪਾਸ ਕਰਤਾ ਬਸ ਸਾਡੇ ਹਜੇ ਪੰਜਾਬ ਨੇ ਲਾਅਰ ਪ੍ਰੋਟੈਕਸ਼ਨ ਬਿਲ ਹੀ ਨਹੀਂ ਪਾਸ ਕੀਤਾ ਮੈਂ ਯੂਨੀਅਨ ਲਾਅ ਮੰਨ ਤੁਸੀਂ ਨੂੰ ਕਹਾਂਗਾ ਵੀ ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤਾਂ ਕਿ ਸਾਡੀ ਸੇਫਟੀ ਬਾਰੇ ਕੁਝ ਹੋ ਸਕੇ ਸਰ ਪੰਜਾਬ ਵਿੱਚ ਤਾਂ ਲਗਾਤਾਰ ਕਹਿ ਰਹੇ ਕਿ ਪੰਜਾਬ ਵਿੱਚ ਮੋਰ ਬਹੁਤ ਵਧੀਆ ਲੋਡ ਹੈ ਬਹੁਤ ਠੀਕ ਠਾਕ ਹੈ ਕਰੋ ਇਹ ਕੋ ਪੰਜਾਬ ਸਰਕਾਰ ਨੂੰ ਤੁਸੀਂ ਜਾ ਕੇ ਪੁੱਛੋ ਮੈਂ ਤਾਂ ਆਮ ਬੰਦੇ ਦੀ ਤੁਹਾਡਾ ਨਾਲ ਗੱਲ ਕਰਦਾ ਹਾਂ ਤੁਹਾਡੇ ਸਾਹਮਣੇ ਸਾਰਾ ਹੈਗਾ ਮੀਡੀਆ ਤੋਂ ਕਿਹੜੀ ਗੱਲ ਲੁਕੀ ਹੈਗੀ ਉਹ ਤੁਹਾਡੇ ਸਾਹਮਣੇ ਸਾਡੀ ਐਗਜ਼ਾਮਪਲ ਲੱਗੀ ਆ ਵਕੀਲ ਜਿਹੜਾ ਕੇਸ ਲੜਨਦਿਆਂ ਉਹਨਾਂ ਦੀ ਆਪਣੀ ਉਹਨਾਂ ਦੀ ਪਾਰਟੀ ਬਾਜ਼ੀ ਕੋਈ ਗੁੱਟਬਾਜ਼ੀ ਹੈ ਉਹਦੇ ਕਰਕੇ ਵਕੀਲ ਤੇ ਉਹਨਾਂ ਨੇ ਇਨਸੀਡੈਂਟ ਹੋ ਗਿਆ ਤੇ ਪੰਜਾਬ ਸਰਕਾਰ ਦੇ ਫੋਕੇ ਦਾਅਵੇ ਹੈਗੇ ਨੇ ਮੈਂ ਨਹੀਂ ਸਮਝਦਾ ਵੀ ਕੋਈ ਡ ਕਿ ਸੀਐਮ ਸਾਹਿਬ ਤੇ ਪ੍ਰਸ਼ਾਸਨ ਨੂੰ ਵੀ ਕਹਾਂਗਾ ਵੀ ਥੋੜਾ ਜਿਹਾ ਜਿਹੜੀ ਕੁੰਭਗਨ ਦੀ ਨੀਂਦ ਸੁੱਤੇ ਆ ਨਾ ਜਾਗੋ ਤੇ ਆਮ ਪਬਲਿਕ ਦੀ ਜਾ ਕੇ ਵੇਖੋ ਉਹਨਾਂ ਦੀਆਂ ਦੁੱਖ-ਕੀਮਾਂ ਸੁਣੋ ਵੀ ਕੀ ਬਣ ਰਿਹਾ ਉਹਨਾਂ ਦੇ ਨਾਲ ਸਾਰੇ ਪੰਜਾਬ ਪਰ ਦੇ ਵਕੀਲ ਸਟੇਟ ਸਾਰੀ ਸਾਰੀ ਸਟੇਟ ਦੇ ਵਿੱਚ ਨਹੀਂ ਉਹਦੇ ਅਸੀਂ ਐਗਜ਼ੈਕਟਲੀ ਮੀਟਿੰਗ ਕਰਕੇ ਨਾ ਉਹਦੇ ਵਿੱਚ ਡਿਸਾਈਡ ਕਰਾਂਗੇ ਫਿਊਚਰ ਪਲਾਨ ਸਭ ਠੀਕ ਹੈ ਸਰ ਜੀ ਗਗਨ ਭੱਟੀ ਐ ਸੀਨੀਅਰ ਡਾਇਰੈਕਟਰੀ ਮੈਂਬਰ ਐ ਐਡਵੋਕੇਟ ਜੀ ਆ ਜੀ ਪਹਿਲਾਂ ਦੂਸਰ ਵਜਾ ਕੀ ਸੁਝਾ ਸੰਗੀ ਸਾਡੇ ਪ੍ਰਧਾਨ ਜੀ ਨੇ ਪ੍ਰੇਸ਼ਾ ਜੀ ਨੂੰ ਦੱਸਿਆ ਵੀ ਸਾਡੇ ਜਿਹੜੇ ਲਖਵਿੰਦਰ ਸਿੰਘ ਗਿੱਲ ਸੀ ਐਡਵੋਕੇਟ ਉਹਨਾਂ ਨੂੰ 21 ਗੋਲੀ ਵਟਿਆ ਤੇ ਲਾਸਟ ਵੀਕ ਨੂੰ ਉਹਨਾਂ ਦੀ ਡੈਥ ਹੋ ਗਈ। ਪਰ ਉਸ ਉਸ ਦਾ ਇਨਸਾਫ ਲੈਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆਂ, ਸਟੇਟ ਲੈਵਲ ਤੇ ਕਾਲ ਕੀਤੀ ਗਈ। ਉਹ ਸਾਰੀਆਂ ਸਟੇਟ ਦੀਆਂ ਬਾਰਸਾਂ ਉਹ ਆਪਣਾ ਹੜਤਾਲ ਤੇ ਨੇ। ਅੱਜ ਅਸੀਂ ਤਰਨਾ ਪ੍ਰਦਰਸ਼ਨ ਕਰ ਰਹੇ ਆਂ। ਉਹ ਬੜੀ ਹੀ ਮੰਨ ਭਾਗੀ ਘਟਨਾ ਹੈ। ਜਿਸ ਦਾ ਕਿ ਆਪਣਾ ਪ੍ਰਿੰਸ ਸਾਹਿਬ ਨੇ ਵੀ ਦੱਸਿਆ ਵੀ ਇੱਥੇ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ ਹੈ। ਪੁਲਿਸ ਜਿਹੜਾ ਪੁਲਿਸ ਪ੍ਰਸ਼ਾਸਨ ਬਿਲਕੁਲ ਮੌਨ ਹੈ ਇਸ ਬਾਰੇ ਕੁਝ ਕੁਝ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਰਿਹਾ ਔਰ ਪੁਲਿਸ ਪ੍ਰਸ਼ਾਸਨ ਆਪਣੇ ਆਪ ਨੂੰ ਬੇਬਲ ਸਮਝਦਾ ਪਿਆ ਜਿਹੜਾ ਲਾਅ ਐਂਡ ਆਰਡਰ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ ਜਿਹੜਾ ਲੋਕਾਂ ਨੂੰ ਇਨਸਾਫ ਦਵਾਉਂਦਾ ਵਾ ਉਹ ਹੀ ਸੁਰੱਖਿਤੀ ਹੈ ਗੱਲ ਦੇਖੋ ਲੋਕਾਂ ਨੂੰ ਇਨਸਾਫ ਜਿਹੜਾ ਉਹ ਵਕੀਲ ਦਵਾਉਂਦੇ ਨੇ ਅੱਜ ਅਸੀਂ ਵਕੀਲ ਦੇ ਇਨਸਾਫ ਦੀ ਲੜਾਈ ਲੜ ਰਹੇ ਹਾਂ ਜੇ ਲੋਕਾਂ ਦਾ ਵਿਸ਼ਵਾਸ ਹੈ ਵੀ ਆਪਣਾ ਵਕੀਲ ਇਨਸਾਫ ਦਵਾਣਗੇ ਜੇ ਵਕੀਲ ਹੀ ਸੁਰੱਖਿਅਤ ਨਹੀਂ ਹੈਗਾ ਤੇ ਫਿਰ ਉਹ ਵਕੀਲ ਇਨਸਾਫ ਕੀ ਦਵਾਏਗਾ ਅੱਜ ਅਸੀਂ ਆਪਣੀ ਲੜਾਈ ਜਿਹੜੀ ਹੈ ਉਹ ਆਪਣੇ ਐਗਜ਼ਿਸਟੈਂਸ ਦੀ ਲੜਾਈ ਲੜ ਰਹੇ ਆ ਆਪਣੀ ਹੋਣ ਦੀ ਲੜਾਈ ਲੜ ਰਹੇ ਆ ਅੱਜ ਅਸੀਂ ਯੂਨਿਟੀ ਇੰਟੈਗ੍ਰਿਟੀ ਡਿਗਨਿਟੀ ਤੇ ਉਹ ਫਟਰ ਨੇ ਟੀਮ ਨੂੰ ਸ਼ੋਅ ਕਰਨਾ ਵੀ ਸਾਰਾ ਵਕੀਲ ਭਾਈਚਾਰਾ ਯੂਨਾਈਟਿਡ ਹੈ ਔਰ ਜਦੋਂ ਤੱਕ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਦੋਂ ਤੱਕ ਜਾਰੀ ਰੱਖਾਂਗੇ ਨਾਲ ਹੀ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਜਿਸਾਂ ਕਿ ਵਿਧਾਨ ਜਿੰਦ ਸਾਹਿਬ ਵੀ 20 ਲੱਖ ਰੁਪਏ 20 ਲੱਖ ਰੁਪਏ ਬੜੀ ਥੋੜੀ ਰਕਮ ਹੈ ਜੇ ਇਹ ਸ਼ਰਾਬ ਦੇ ਜਿਹੜੇ ਆਪਣਾ ਸ਼ਰਾਬ ਦੇ ਨਾਲ ਜਿਨ੍ਹਾਂ ਦੀ ਮੌਤਾਂ ਹੋਈਆਂ ਉਹਨਾਂ ਨੂੰ 10 ਲੱਖ ਰੁਪਏ ਜਿਹੜੇ ਨਸ਼ੀਲੇ ਆਪਣਾ ਸ਼ਰਾਬ ਦੇ ਨਾਲ ਮਰ ਗਏ ਨੇ ਉਹਨਾਂ ਨੂੰ ਇਹ 10 ਲੱਖ ਰੁਪਏ ਦੇ ਸਕਦੇ ਤੇ ਵਕੀਲ ਨੂੰ ਘੱਟੋ ਘੱਟ 1 ਕਰੋੜ ਰੁਪਏ ਦੀ ਉਸ ਪਰਿਵਾਰ ਨੂੰ ਗ੍ਰਾਂਟ ਦੇਣੀ ਚਾਹੀਦੀ ਹੈ ਨਾਲ ਹੀ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੀ ਵਾਈਫ ਜਿਹੜੀ ਆਪਣਾ ਪੜ੍ਹੇ ਲਿਖੇ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਤੇ ਬੱਚਿਆਂ ਨੂੰ ਘੱਟੋ ਘੱਟ ਐਜੂਕੇਸ਼ਨ ਜਿਹੜੀ ਹੈ ਉਹ ਗ੍ਰੈਜੂਏਸ਼ਨ ਲੈਵਲ ਤੱਕ ਜਾਂ ਆਪਣਾ ਉਹ ਫ੍ਰੀ ਦੇਣੀ ਚਾਹੀਦੀ ਹੈ ਤੇ ਨਾਲ ਹੀ ਮੈਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨਾ ਕਿ ਜਿੰਨੀ ਜਲਦੀ ਹੋ ਸਕੇ ਦਾ ਕੇਸ ਸੋਲਵ ਕੀਤਾ ਜਾਵੇ ਜੇ ਇਹ ਸੋਲਵ ਜਿੰਨੀ ਸੋਲਵ ਨਾ ਕੀਤਾ ਗਿਆ ਤੇ ਫਿਰ ਅਸੀਂ ਹੋਰ ਵੀ ਆਪਣਾ ਡਰਾਸਟਿਕ ਐਕਸ਼ਨ ਲਵਾਂਗੇ ਅਸੀਂ ਹੋ ਸਕਦਾ ਹੈ ਵੀ ਅਸੀਂ ਭੁਖਟਾਲ ਤੇ ਵੀ ਜਾਵਾਂਗੇ ਬੋਖੜ ਦਾ ਹਾਲ ਤਾਂ ਵੀ ਨਾ ਹੋਇਆ ਤੇ ਫਿਰ ਉਹ ਸਦਾ ਜੀ ਸੀਐਮ ਸੀਐਮ ਅਫੀਸਰ ਵੀ ਖਰਾਬ ਕਰੀਏ ਪਰ ਸੀਐਮ ਜਿਹੜੇ ਨੇ ਛੋਟੀ ਛੋਟੀ ਘਟਨਾਵਾਂ ਤੇ ਲੋਕਾਂ ਦੇ ਘਰਾਂ 'ਚ ਬੋਜ ਜਾਂਦੇ ਜਿਸਾਂ ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਾਰੇ ਗਏ ਜੀ ਉਹਨਾਂ ਦੇ ਘਰਾਂ 'ਚ ਜਾ ਸਕਦੇ ਨੇ ਦਾ ਵਕੀਲ ਸਾਡੇ ਜਿਹੜੇ ਵਕੀਲ ਸਾਡਾ ਇੱਕ ਬੜਾ ਅਹਿਮ ਹਿੱਸਾ ਹੈ ਸੁਸਾਇਟੀ ਦਾ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਘਾਟੋ ਘਾਟ ਉਹਨਾਂ ਨੂੰ ਇੱਕ ਸੰਬੰਧ ਵਿੱਚ ਆਸ਼ਵਾਸਨ ਮਿਲਣਾ ਚਾਹੀਦਾ ਵੀ ਆਪਣਾ ਵੀ ਸਰਕਾਰ ਜਿਹੜੀ ਹੈ ਉਹ ਤੋਂ ਨਾਲ ਲਾਅ ਐਂਡ ਆਰਡਰ ਬਿਲਕੁਲ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ